Punjab ਪੁਲਿਸ ਵੱਲੋਂ ਚਲਾਏ ਜਾ ਰਹੇ ਆਪਰੇਸ਼ਨ ਪ੍ਰਹਾਰ ਤਹਿਤ ਮੋਗਾ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਮੋਗਾ ਜ਼ਿਲ੍ਹਾ ਪੁਲਿਸ ਨੇ 58 ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ 350 ਗ੍ਰਾਮ ਹੈਰੋਇਨ ਤੇ 3 ਨਾਜਾਇਜ਼ ਹਥਿਆਰ ਬਰਾਮਦ ਕੀਤੇ ਨੇ। ਮੋਗਾ ਦੇ SSP Ajay Gandhi ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਡੀਜੀਪੀ ਪੰਜਾਬ ਦੇ ਹੁਕਮਾਂ ਅਨੁਸਾਰ ਇਹ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹਿੰਮ ਦਾ ਮਕਸਦ ਬਾਹਰ ਬੈਠੇ ਵਾਂਟਡ ਅਪਰਾਧੀਆਂ ਤੇ ਉਹਨਾਂ ਦੇ ਸਾਥੀਆਂ, ਨਸ਼ਾ ਤਸਕਰਾਂ, ਨਾਜਾਇਜ਼ ਹਥਿਆਰ ਰੱਖਣ ਵਾਲਿਆਂ ਅਤੇ ਅਪਰਾਧੀਆਂ ਨੂੰ ਪਨਾਹ ਦੇਣ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਨਾ ਹੈ।
ਮਾਨਯੋਗ ਡੀਜੀਪੀ ਪੰਜਾਬ ਵੱਲੋਂ ਆਪਰੇਸ਼ਨ ਪ੍ਰਹਾਰ ਦੀ ਜਿਹੜੀ ਹੈ ਉਹ ਲਾਂਚ ਕੀਤੀ ਗਈ ਹੈ। ਉਹਦੇ ਤਹਿਤ ਹੀ ਪੰਜਾਬ ਪੁਲਿਸ ਵੱਲੋਂ ਆਲ ਓਵਰ ਪੰਜਾਬ ਦੇ ਵਿੱਚ ਹੀ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਹੈ, ਜਿਹਦੇ ਤਹਿਤ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਜਿਹੜੇ ਬਾਹਰ ਬੈਠੇ ਵਾਂਟਡ ਕ੍ਰਿਮੀਨਲਸ ਹੈਗੇ, ਉਹਨਾਂ ਦੇ ਐਸੋਸੀਏਟਸ ਦੇ ਖਿਲਾਫ ਅਸੀਂ ਇੱਕ ਸਪੈਸ਼ਲ ਡਰਾਈਵ ਲਾਂਚ ਕੀਤੀ ਹੈ। ਉਹਦੇ ਤਹਿਤ ਮੋਗੇ ਜ਼ਿਲ੍ਹੇ ਦੀ ਲਗਭਗ 50 ਟੀਮਾਂ ਤੇ 400 ਦੇ ਕਰੀਬ ਜਵਾਨ, ਇਹਦੇ ਵਿੱਚ ਸਾਰੇ ਐਸਐਚਓ ਇੰਚਾਰਜ ਯੂਨਿਟ, ਸਾਰੇ ਡੀਐਸਪੀ ਸਾਹਿਬਾਨ ਤੇ ਐਸਪੀ ਸਾਹਿਬ ਵੀ ਇਹਦੇ ਵਿੱਚ ਇਨਵੋਲਵ ਹੈਗੇ। ਸਾਡੇ ਸਾਰੇ ਸੀਨੀਅਰ ਆਫੀਸਰਸ ਇਸ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ। ਤੇ ਕੱਲ ਜਿਹੜਾ ਪਹਿਲਾ ਦਿਨ ਸੀ, ਉਹ ਕੱਲ ਟੋਟਲ 58 ਜਿਹੜੇ ਦੋਸ਼ੀ ਨੇ ਉਹ ਮੋਗਾ ਪੁਲਿਸ ਵੱਲੋਂ ਕੱਲ ਗ੍ਰਿਫਤਾਰ ਕੀਤੇ ਗਏ ਨੇ। ਇਹਦੇ ਵਿੱਚ 17 ਦੇ ਕਰੀਬ ਜਿਹੜੇ ਦੋਸ਼ੀ ਨੇ ਉਹ ਐਨਡੀਪੀਐਸ ਐਕਟ ਦੇ ਮਾਮਲਿਆਂ 'ਚ ਗ੍ਰਿਫਤਾਰ ਕੀਤੇ ਗਏ ਹੈ। 19 ਦੇ ਕਰੀਬ ਦੋਸ਼ੀ ਪੁਰਾਣੇ ਮੁਕੱਦਮਿਆਂ ਦੇ ਵਿੱਚ ਜਿਹੜੇ ਵਾਂਟਡ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੀਓ ਵੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਹੈ ਤੇ ਆਰਮਜ਼ ਐਕਟ ਦੇ ਮੁਕੱਦਮੇ ਦੀ ਵੀ ਇਹਦੇ ਵਿੱਚ ਦਰਜ ਕੀਤੇ ਗਏ ਹੈ। ਇਹਦੇ ਵਿੱਚ ਜਿਹੜੀ ਸਾਡਾ ਸਪੈਸ਼ਲ ਫੋਕਸ ਹੈ, ਉਹ ਜਿਹੜੇ ਬਾਹਰ ਬੈਠੇ ਵਾਂਟਡ ਕ੍ਰਿਮੀਨਲਸ ਨੇ, ਉਹਨਾਂ ਦੇ ਐਸੋਸੀਏਟਸ, ਹੈਬਿਚੁਅਲ ਆਫੈਂਡਰ ਜਿਹੜੇ ਵਾਰੀ-ਵਾਰੀ ਜੁਰਮ ਕਰ ਰਹੇ ਹੈ, ਆਰਮਜ਼ ਐਕਟ ਦੇ ਵਿੱਚ ਜਿਹੜੇ ਅਕਿਊਜ਼ਡ ਇਨਵੋਲਵ ਨੇ, ਜਿਹੜੇ ਇਲੀਗਲ ਵੈਪਨ ਸਮਗਲਿੰਗ 'ਚ ਲੱਗੇ ਹੋਏ ਨੇ, ਜਾਂ ਫਿਰ ਜਿਹੜੇ ਬੰਦੇ ਇਹਨਾਂ ਕ੍ਰਿਮੀਨਲਾਂ ਤੋਂ ਰਿਲੇਟਡ ਹੈਗੇ ਜਾਂ ਇਹਨਾਂ ਨੂੰ ਸ਼ੈਲਟਰ ਕਰਦੇ ਹੈ, ਉਹਨਾਂ ਦੇ ਖਿਲਾਫ ਵੀ ਜਿਹੜੀ ਆ ਮੁਹਿੰਮ ਸਾਡੀ ਚੱਲ ਰਹੀ ਹੈ। ਅੱਜ ਉਹ ਮੁਹਿੰਮ ਦਾ ਦੂਜਾ ਦਿਨ ਹੈ। ਅੱਜ ਵੀ ਸਾਡੀਆਂ ਲਗਭਗ 50 ਟੀਮਾਂ ਤੇ ਸਾਰੇ ਆਫੀਸਰ ਜਿਹੜੇ ਨੇ ਉਹ ਕੰਟੀਨਿਊਅਸ ਇਹਦੇ ਵਿੱਚ ਆਪਰੇਸ਼ਨ ਦੇ ਤਹਿਤ ਰੇਡ ਸਾਡੀਆਂ ਚੱਲ ਰਹੀਆਂ ਨੇ ਤੇ ਜਿਹੜੀ ਅੱਜ ਦੀ ਉਹ ਕਾਰਗੁਜ਼ਾਰੀ ਹੋਊਗੀ, ਉਹ ਵੀ ਤੁਹਾਨੂੰ ਅਸੀਂ ਈਵਨਿੰਗ ਤੱਕ ਦੱਸ ਦੇਵਾਂਗੇ।
ਰਿਕਵਰੀ ਕੀ ਕੀ ਹੋਈ ਹੈ ਸਰ ਕੱਲ?
ਕੱਲ ਟੋਟਲ 350 ਗ੍ਰਾਮ ਦੇ ਕਰੀਬ ਹੈਰੋਇਨ, ਤਿੰਨ ਵੈਪਨ ਜਿਹੜੇ ਇਲੀਗਲ ਨੇ ਉਹ ਫੜੇ ਗਏ ਹੈ। ਉਸ ਤੋਂ ਇਲਾਵਾ ਜਿਹੜੇ ਕ੍ਰਿਮੀਨਲ ਵਾਂਟਡ ਸੀ, ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਹੈ। ਲਾਈਵ ਰਾਉਂਡਸ ਵੀ ਮਿਲੇ ਨੇ। ਉਹ ਸਾਰਾ ਤੁਹਾਨੂੰ ਡਿਟੇਲ 'ਚ ਅਸੀਂ ਪ੍ਰੈਸ ਨੋਟ ਦੇ ਰਾਹੀਂ ਦੱਸ ਦੇਵਾਂਗੇ।
ਇਹ ਸਰ ਕਿਵੇਂ ਵੈਰੀਫਾਈ ਕੀਤਾ ਜਾਂਦਾ ਹੌਟਸਪੌਟ ਜਾਂ?
ਉਹ ਸਾਰਾ ਜਿਹੜੀ ਸਾਡੇ ਕੋਲ ਏਜੀਟੀਐਫ ਕਾਊਂਟਰ ਇੰਟੈਲੀਜੈਂਸ ਦੀ ਇਨਪੁਟਸ ਸਾਡੇ ਕੋਲ ਹੈਗੀ ਸੀ, ਲੋਕਲ ਸੋਰਸਸ ਦੇ ਰਾਹੀਂ ਜਿਹੜੇ ਬੰਦੇ ਵੀ ਕ੍ਰਿਮੀਨਲ ਹੈਗੇ ਨੇ, ਜੇ ਕ੍ਰਾਈਮ ਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਪਹਿਲਾਂ ਹੀ ਅਸੀਂ ਆਇਡੈਂਟੀਫਾਈ ਕਰ ਲਿਆ ਸੀ। ਇਹਦੇ ਵਿੱਚ ਸਾਡੀ ਕਾਫੀ ਇੰਟੈਂਸਿਵ ਪਲੈਨਿੰਗ ਜਿਹੜੀ ਹੈ ਉਹ ਸਾਡੇ ਵੱਲੋਂ ਪਹਿਲਾਂ ਕੀਤੀ ਗਈ ਸੀ ਤੇ ਉਹਦੇ ਤਹਿਤ ਹੀ ਅਸੀਂ ਟਾਰਗੇਟਡ ਰੇਡਸ ਕੀਤੀਆਂ ਗਈਆਂ ਹੈ। ਜਿੱਥੇ ਵੀ ਇਹਨਾਂ ਦੇ ਹਾਈਡ ਆਊਟਸ ਬਣੇ ਹੋਏ ਨੇ, ਉੱਥੇ ਅਸੀਂ ਟਾਰਗੇਟਡ ਰੇਡਸ ਕੀਤੀਆਂ ਨੇ ਤੇ ਉਹਦੇ ਵਿੱਚ ਮੋਗੇ ਪੁਲਿਸ ਨੂੰ ਕਾਫੀ ਵਧੀਆ ਜਿਹੜੀ ਹੈ ਉਹ ਸਕਸੈਸ ਮਿਲੀ ਹੈ ਕੱਲ ਦੀ ਡੇਟ 'ਚ।
ਸਰ, ਜਿਹੜੇ 58 ਨੇ ਗ੍ਰਿਫਤਾਰ ਕੀਤੇ ਗਏ ਆ, ਉਹਨਾਂ 'ਚ ਡਿਸਟਿੰਗੁਇਸ਼ ਕਰ ਦਿਓ ਸਰ ਇੱਕ ਵਾਰੀ, ਕਿੰਨੇ ਕਿੰਨੇ ਪੀਓ ਸੀਗੇ ਤੇ ਕਿੰਨੇ ਸੀਗੇ ਐਕਚੁਅਲ ਡਾਟਾ?
ਉਹਦੇ ਵਿੱਚ ਲਗਭਗ 17 ਐਨਡੀਪੀਐਸ ਐਕਟ ਦੇ ਮਾਮਲਿਆਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। 29 ਜਿਹੜੇ ਨੇ ਉਹ ਆਰਮਜ਼ ਐਕਟ ਤੇ ਬੀਐਨਐਸ ਦੇ ਤਹਿਤ ਗ੍ਰਿਫਤਾਰ ਕੀਤੇ ਗਏ ਨੇ। 11 ਜਿਹੜੇ ਦੋਸ਼ੀ ਨੇ, ਉਹਨਾਂ ਦੇ ਖਿਲਾਫ ਅਪਰਾਧ ਰੋਕੂ ਕਾਰਵਾਈ ਕੀਤੀ ਗਈ ਹੈ, ਪ੍ਰੀਵੈਂਟਿਵ ਐਕਸ਼ਨ 'ਚ ਉਹ ਗ੍ਰਿਫਤਾਰ ਕੀਤੇ ਗਏ ਨੇ। ਦੋ ਉਹਦੇ ਵਿੱਚ ਪੀਓ ਵੀ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਨੇ ਤੇ ਲਗਭਗ ਜਿਹੜੇ ਟੋਟਲ 58 60 ਦੇ ਕਰੀਬ ਜਿਹੜੇ ਨੇ ਕੱਲ ਟੋਟਲ ਅਰੈਸਟ ਮੋਗਾ ਪੁਲਿਸ ਵੱਲੋਂ ਕੀਤੇ ਗਏ ਨੇ।